ਸਤਨਾਮ, ਆਹ ਤਾਂ ਨਾ ਪ੍ਰਮਾਤਮਾ ਨੇ ਬਾਹਲੀ ਵਧੀਆ ਗੱਲ ਸੁਣੀ ਤੇਰੀ, ਬਾਹਲੀ ਖੁਸ਼ੀ ਹੋਈ ਸਾਨੂੰ ਤਾਂ। ਜਦੋਂ ਦਾ ਤੇਰਾ ਫੋਨ ਗਿਆ ਨਾ, ਸਾਥੋਂ ਤਾਂ ਚਾਅ ਨਾ ਚੱਕਿਆ ਜਾਵੇ। ਤੇਰੀ ਭੈਣ ਤਾਂ ਖੁਸ਼ੀ 'ਚ ਕਮਲੀ ਹੋਈ ਫਿਰਦੀ ਆ, ਉਹਦੇ ਤਾਂ ਪੈਰ ਨਹੀਂ ਥੱਲੇ ਲੱਗਦੇ।
ਬਾਈ, ਖੁਸ਼ੀ ਭੈਣ ਭਰਾਵਾਂ ਨੂੰ ਹੁੰਦੀ ਆ। ਇਹ ਖੁਸ਼ੀ ਬਹੁਤ ਵੱਡੀ ਖੁਸ਼ੀ ਆ। ਇੱਕ ਪ੍ਰਮਾਤਮਾ ਨੇ ਸਾਡੀ ਝੋਲੀ ਭਰੀ। ਆਪਾਂ ਤਾਂ ਇਹੀ ਅਰਦਾਸ ਕਰਦੇ ਆਂ ਵਾਹਿਗੁਰੂ ਅੱਗੇ ਵੀ ਸਭ ਦੀਆਂ ਪ੍ਰਮਾਤਮਾ ਝੋਲੀਆਂ ਭਰੇ।
ਹਾਂ।
ਮੇਰੀ ਭੈਣ ਦੀ ਵੀ ਜ਼ਰੂਰ ਸੁਣੇ। ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਬਾਰੇ।
ਚਲੋ ਬਾਈ, ਉਹਦੀ ਵੀ ਆਸ ਪ੍ਰਮਾਤਮਾ ਪੂਰੀ ਕਰੂਗਾ।
ਹਾਏ, ਤੁਸੀਂ ਇੱਥੇ ਬੈਠੇ ਗੱਲਾਂ ਮਾਰੀ ਜਾਂਦੇ ਹੋ, ਮੈਂ ਤਾਂ ਨਾ ਸਾਰਿਆਂ ਨੂੰ ਵਧਾਈਆਂ ਦੇ ਦੇ ਕੇ ਥੱਕਦੀ ਨਹੀਂ। ਵੀਰੇ, ਬਾਰ-ਬਾਰ ਤੈਨੂੰ ਵਧਾਈਆਂ, ਹਾਏ ਹਾਏ।
ਵਧਾਈਆਂ ਭੈਣੇ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਹਾਏ, ਮੇਰਾ ਜਮਾ ਭਤੀਜਾ ਨਾ ਮੇਰੇ ਤੇ ਗਿਆਗਾ, ਮੇਰੇ ਵਰਗਾ ਜਮਾ।
ਉਹ ਖੁਸ਼ੀ ਤਾਂ ਸਾਰਿਆਂ ਨੂੰ ਬਥੇਰੀ ਆ, ਤੈਨੂੰ ਕੋਈ ਜ਼ਿਆਦਾ ਖੁਸ਼ੀ ਨਹੀਂ। ਤੂੰ ਖੁਸ਼ੀ ਖੁਸ਼ੀ 'ਚ ਕਿਤੇ ਕਮਲੀ ਨਾ ਹੋ ਜੀਂ, ਦਿਮਾਗ ਹਿਲਾ ਕੇ ਬਹਿ ਜਾ ਕਿਤੇ।
ਸਹੀ ਗੱਲ ਹੈ ਜੀ, ਮੈਨੂੰ ਤਾਂ ਚਾਅ ਹੀ ਇੰਨਾ ਨਾ, ਮੈਂ ਸੱਚੀ ਐਂ ਲੱਗਦਾ ਵੀ ਮੈਂ ਤਾਂ ਕਮਲੀ ਹੋਈ ਹੋ ਜਾਊਂਗੀ। ਹਾਏ ਸੱਚ, ਮੈਂ ਤਾਂ ਤੁਹਾਨੂੰ ਦੱਸਣਾ ਹੀ ਭੁੱਲ ਗਈ, ਬੀਬੀ ਅੰਦਰ ਬੁਲਾਈ ਜਾਂਦੀ ਐ, ਮੇਰੇ ਭਤੀਜੇ ਨੂੰ ਮੈਂ ਗੁੜਤੀ ਦੇਣੀ ਆ। ਆਓ ਚੱਲੀਏ, ਅੰਦਰ ਚੱਲੀਏ।
ਆ ਜਾਓ ਹੁਣ, ਇੰਨਾ ਟਾਈਮ ਲਾਤਾ ਜਾਦੇ, ਅੰਦਰ ਗੁੜਤੀ ਦੇ ਡਿੱਕੀ ਜਾਂਦੇ ਆ ਤੈਨੂੰ।
ਚਲੋ ਚਲੋ।
ਚਲੋ ਚਲੋ।
ਆ ਜਾਓ, ਆ ਜਾਓ, ਆ ਜਾਓ। ਆ ਜਾ ਪੁੱਤ, ਆ ਜਾ। ਹੋਰ ਟਾਈਮ ਨਾਲ।
ਲੈ ਬਸ। ਮਾਂ, ਮੈਂ ਇੰਨੀਆਂ ਅਰਦਾਸਾਂ ਕੀਤੀਆਂ ਨੇ ਨਾ, ਇੰਨੀਆਂ ਅਰਦਾਸਾਂ ਕੀਤੀਆਂ ਆਪਦੇ ਭਤੀਜੇ ਲਈ। ਵੀਰੇ, ਮੈਨੂੰ ਲੱਗਦਾ ਮੇਰੀ ਅੱਧੀ ਉਮਰ ਲੰਘ ਜੂਗੀ ਸੁੱਖਾਂ ਲਾਉਂਦੀ ਦੀ।
ਆ ਲੈ ਪੁੱਤ, ਦੇ ਗੁੜਤੀ।
ਹਾਂ।
ਬਸ ਰਹਿਣ ਦੇ।
ਕੀ ਹੋਇਆ ਭਾਬੀ?
ਇਹ ਤੈਨੂੰ ਵੀ ਪਤਾ ਵੀ ਤੂੰ ਤਾਂ ਮਾਂ ਬਣ ਨਹੀਂ ਸਕਦੀ। ਨਾਲੇ ਜਿਹੜੀਆਂ ਅਰਦਾਸਾਂ ਤੂੰ ਮੇਰੇ ਪੁੱਤ ਲਈ ਕੀਤੀਆਂ ਨੇ ਨਾ, ਉਹ ਆਪਦੀ ਔਲਾਦ ਲਈ ਕਰ ਲੈਂਦੀ, ਸ਼ਾਇਦ ਪ੍ਰਮਾਤਮਾ ਤੇਰੀ ਵੀ ਝੋਲੀ ਭਰ ਦਿੰਦਾ। ਨਾਲੇ ਮੈਂ ਨਹੀਂ ਚਾਹੁੰਦੀ ਕਿ ਤੇਰਾ ਭੈੜਾ ਪਰਛਾਵਾਂ ਮੇਰੇ ਬੱਚੇ ਤੇ ਪਵੇ।
ਤੇਰੀ ਹਿੰਮਤ ਕਿਵੇਂ ਹੋਈ ਇਹ ਗੱਲ ਮੇਰੀ ਭੈਣ ਬਾਰੇ ਬੋਲਣ ਦੀ? ਉਹ ਕਿੰਨੀ ਖੁਸ਼ ਸੀ, ਤੈਨੂੰ ਪਤਾ? ਤੂੰ ਉਹਨੂੰ ਰਵਾ ਕੇ ਰੱਖਤਾ।
ਨਾ ਮੈਂ ਇਹਦੇ 'ਚ ਕੀ ਗਲਤ ਕਿਹਾ? ਨਾਲੇ ਜੋ ਕਿਹਾ ਮੈਂ ਸੱਚ ਤਾਂ ਕਿਹਾ। ਸੱਚ ਤਾਂ ਹਮੇਸ਼ਾ ਕੌੜਾ ਹੁੰਦਾ ਹੈ ਨਾ।
ਇਹ ਕਿਹੜਾ ਸੱਚ ਹੈਗਾ? ਤੂੰ ਮੇਰੀ ਭੈਣ ਨੂੰ ਵੀ ਰਵਾ ਕੇ ਰੱਖਤਾ। ਜੇ ਗੁੜਤੀ ਦੇਊਗੀ ਤਾਂ ਮੇਰੀ ਭੈਣ ਹੀ ਦੇਊਗੀ।
ਪੁੱਤ, ਆਹ ਉਮੀਦ ਨਹੀਂ ਸੀ ਤੇਰੇ ਤੇ ਵੀ ਤੂੰ ਐਂ ਕਹੇਂਗੀ। ਗੁੜਤੀ ਤਾਂ ਭੂਆ ਹੀ ਦਿੰਦੀ ਹੁੰਦੀ ਆ।
ਲੈ ਦੇਖ ਲਾ, ਇੱਕ ਬਾਂਝ ਔਰਤ ਦੀ ਮੈਂ ਆਪਦੇ ਪੁੱਤ ਨੂੰ ਗੁੜਤੀ ਦਵਾ ਦਾਂ, ਇਹ ਕਦੇ ਨਹੀਂ ਹੋ ਸਕਦਾ। ਤੇਰੀ ਗੁੜਤੀ ਤਾਂ ਮੈਂ ਕਦੇ ਵੀ ਨਾ ਦਵਾਵਾਂ।
ਐਵੇਂ ਨਾ ਤੂੰ ਮਨ ਖਰਾਬ ਕਰੀ ਜਾ, ਜਦੋਂ ਸਤਨਾਮ ਤੇ ਤੇਰੀ ਮਾਂ ਤੇਰੇ ਨਾਲ ਆ, ਸਾਰੇ ਅਸੀਂ ਨਾਲ ਆ, ਹੈ ਉਹਦਾ ਮਨ ਤੇ ਨਾ ਲਾ ਉਹਦੀ ਗੱਲ ਕਹੀ।
ਬਸ ਪੁੱਤ, ਮਨ ਨਾ ਖਰਾਬ ਕਰ, ਰੋ ਨਾ।
ਤੂੰ ਭੈਣੇ ਰੋ ਨਾ, ਉਹ ਤੈਨੂੰ ਵੀ ਓਨਾ ਹੀ ਪਿਆਰਾ ਜਿੰਨਾ ਕਿ ਸਾਨੂੰ ਪਿਆਰਾ। ਚੱਲ ਗੁੜਤੀ ਤੈਨੂੰ ਹੀ ਦੇਣੀ ਪੈਣੀ ਆ।
ਨਾਲੇ ਪੁੱਤ, ਤੈਨੂੰ ਤਾਂ ਦੇਖ ਭਾਈ ਨਾਲੋਂ ਭਤੀਜਾ ਜ਼ਿਆਦੇ ਪਿਆਰਾ ਹੈਗਾ।
ਹਾਂ ਮਾਂ, ਤਾਂ ਹੀ ਤਾਂ ਮੈਂ ਚਾਈਂ ਚਾਈਂ ਆਈ ਸੀ। ਮੈਨੂੰ ਐ ਸੀ ਮੈਂ ਗੁੜਤੀ ਵੀ ਮੈਂ ਹੀ ਦੇਊਂਗੀ।
ਤੂੰ ਹੀ ਭੈਣੇ ਗੁੜਤੀ ਦੇਂਗੀ, ਹੋਰ ਕੋਈ ਨਹੀਂ ਦੇਊਗਾ। ਇਹ ਮੇਰੀ ਵੀ ਹੈਂਡ ਹੈ। ਚੱਲ ਖੜੀ ਹੋ।
ਨਾਲੇ ਹੱਕ ਹੀ ਪੁੱਤ ਜਦੋਂ ਭੂਆ ਦਾ ਹੁੰਦਾ ਹੈ, ਹੋਰ ਕੌਣ ਦੇਊਗਾ? ਤੂੰ ਹੀ ਤਾਂ ਹੈਗੀ ਕੱਲੀ ਕੱਲੀ
ਚੱਲ ਆ ਭੈਣੇ।
ਹੋਰ ਚੱਲ।
ਧੀ ਐ ਤੂੰ ਸਾਡੇ।
ਆ ਜਾਓ।
ਚੱਲ।
ਚੱਲ।
ਹੋਰ ਖੁਸ਼ੀ ਦਾ ਦਿਨ ਅੱਜ।
ਹਾਂ, ਚੱਲ ਚੱਲ।
ਉੱਠ ਗਿਆ ਤੂੰ ਹੈ? ਸੋਣਾ ਨਹੀਂਗਾ? ਸੋਣਾ ਨਹੀਂ?
ਆ ਜਾਓ ਭੈਣੇ, ਦਿਓ ਗੁੜਤੀ। ਬੈਠ।
ਮੈਂ ਤਾਂ ਵੀਰੇ ਐ ਕਹਿੰਦੀ ਸੀ, ਭਾਬੀ ਨੂੰ ਚੰਗਾ ਨਹੀਂ ਲੱਗਦਾ, ਅੱਜ ਸ਼ਗਨਾਂ ਦਾ ਦਿਨ ਆ, ਘਰ 'ਚ ਕਲੇਸ਼ ਜਾਂ ਕੋਈ ਲੜਾਈ ਝਗੜਾ ਚੰਗਾ ਨਹੀਂ ਹੁੰਦਾ।
ਆਪਾਂ ਲੜਾਈ ਝਗੜਾ ਕੋਈ ਨਹੀਂ ਕਰਦੇ, ਇਹ ਸਗਨਾਂ ਦਾ ਦਿਨ ਆ, ਸਾਰਿਆਂ ਲਈ ਇੱਕੋ ਹੀ ਹੁੰਦਾ ਹੈ। ਬੈਠ ਤੂੰ ਗੁੜਤੀ ਦੇ, ਜਿੰਨੀ ਤੈਨੂੰ ਖੁਸ਼ੀ ਆ ਓਨੀ ਖੁਸ਼ੀ ਸਾਨੂੰ ਵੀ ਆ।
ਪਰ ਮੈਂ ਤੁਹਾਨੂੰ ਕਿਹਾ ਨਾ, ਮੈਂ ਗੁੜਤੀ ਇਹਨਾਂ ਤੋਂ ਨਹੀਂ ਦਵਾਉਣੀ।
ਇੱਥੇ ਆਪਦੀ ਜ਼ਬਾਨ ਨੂੰ ਬੰਦ ਕਰ ਲਾ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਨਾ ਸਤਨਾਮ।
ਤੂੰ ਭੈਣੇ ਗੁੜਤੀ ਦੇ।
ਹੁਣ ਨਾ ਤੂੰ ਭੂਆ ਵਰਗਾ ਬਣੀ, ਚੰਗਾ? ਹਾਂ, ਲਾ।
ਨੀ ਧੀਏ, ਕੁਛ ਦਿਨ ਹੋਰ ਲਾ ਜਾਂਦੀ, ਤੂੰ ਤਾਂ ਬਾਹਲੀ ਕਾਹਲ ਹੋਈ ਪਈ ਆ ਜਾਣ ਦੀ। ਚੱਲ।
ਮਾਂ, ਮੈਨੂੰ ਕਾਹਨੂੰ ਕਾਹਲ ਐ? ਆ ਜਾ, ਤੇਰਾ ਜਮਾਈ ਤਾਂ ਆਇਆ ਬੈਠਾਗਾ।
ਮੈਥੋਂ ਕੱਲੀ ਤੋਂ ਨਹੀਂ ਫੇਰ ਮੁੰਡਾ ਸਾਂਭਣਾ। ਚੱਲ ਐ ਮਾੜਾ ਜਿਹਾ ਹੋਰ ਹੋ ਜਾਂਦਾ, 10 ਕੁ ਦਿਨ ਲੰਘ ਜਾਂਦੇ ਹੋਰ।
ਮਾਂ, ਭੈਣ ਨੂੰ ਵਗ ਜਾਣ ਦੇ, ਮਹੀਨੇ ਤੋਂ ਉੱਪਰ ਹੋ ਗਿਆ ਇਹਨੂੰ। ਘਰੇ ਬਹੁਤ ਜ਼ਿਆਦਾ ਕੰਮ ਹੁੰਦੇ ਆ, ਸਾਰਿਆਂ ਦੀਆਂ ਕਬੀਲਦਾਰੀਆਂ ਇੱਕੋ ਜਿਹੀਆਂ ਹੀ ਆ। ਤੇ ਬਾਕੀ ਨਾ ਮਾਸੀ ਵੀ ਘਰੇ ਇਕੱਲੀ ਔਖੀ ਹੁੰਦੀ, ਉਹ ਕੰਮ ਉਹਦੇ ਉੱਪਰ ਵੀ ਬਹੁਤ ਜ਼ਿਆਦਾ ਬੋਝ ਹੋਣਾ। ਤੂੰ ਹੁਣ ਭੈਣ ਨੂੰ ਜਾਣ ਦੇ।
ਚੱਲ ਕੋਈ ਨਾ ਪੁੱਤ, ਜਿਵੇਂ ਤੁਹਾਡੀ ਮਰਜ਼ੀ ਐ, ਵਿੱਚ ਦੀ ਫੇਰ ਆ ਕੇ ਗੇੜਾ ਮਾਰ ਜੂਗੀ, ਕੋਈ ਨਾ।
ਬਾਕੀ ਖਬਰ ਆ ਬਾਈ ਲੈਣ ਹੀ ਆਇਆ ਹੋਵੇ।
ਨਹੀਂ ਸਤਨਾਮ, ਇਹੋ ਜੀ ਤਾਂ ਕੋਈ ਗੱਲ ਨਹੀਂ। ਮੈਂ ਤਾਂ ਨਾ ਬਰਨਾਲੇ ਆਇਆ ਸੀ ਕੰਮ, ਉਹ ਤਾਂ ਬਈ ਮਾਂ ਕਹਿੰਦੀ ਸੀ ਵੀ ਬਰਨਾਲੇ ਤਾਂ ਹੁਣ ਚੱਲਿਆ, ਉਧਰ ਵੀ ਪਤਾ ਸਤਾ ਲਈ ਖੈਰ ਸੁੱਖ ਜਾ ਕੇ। ਨਾਲੇ ਤੈਨੂੰ ਪਤਾ ਬਈ ਸਰਦਾ ਤਾਂ ਉੱਥੇ ਵੀ ਨਹੀਂ, ਮਾਂ ਢਿੱਲੀ ਮੱਠੀ ਜੀ ਰਹਿੰਦੀ ਆ।
ਚਲੋ ਕੋਈ ਗੱਲ ਨਹੀਂ ਬਾਈ, ਬਹੁਤ ਟਾਈਮ ਭੈਣ ਨੇ ਲੰਘਵਾਤਾ, ਹੁਣ ਮੁੰਡਾ ਸਵਾ ਮਹੀਨੇ ਦਾ ਹੋ ਗਿਆ। ਤਾਂ ਬਹੁਤ ਬਹੁਤ ਧੰਨਵਾਦ ਬਾਈ ਤੇਰਾ ਵੀ, ਹਨਾ? ਨਹੀਂ ਇੱਕ ਦਿਨ ਮਿਲਾ ਕੇ ਅਗਲਾ ਲੈ ਜਾਂਦਾ, ਤੂੰ ਵੀ ਇੰਨੇ ਦਿਨ ਭੈਣ ਨੂੰ ਇੱਥੇ ਛੱਡਿਆ, ਤੇ ਇਸ ਚੀਜ਼ ਲਈ ਮੈਂ ਤੇਰਾ ਸ਼ੁਕਰੀਆ ਅਦਾ ਕਰਦਾ। ਤੇ ਕੋਈ ਗੱਲ ਨਹੀਂ, ਹੁਣ ਤੂੰ ਭੈਣ ਨੂੰ ਲਿਜਾਣਾ ਲਿਜਾ ਸਕਦਾ।
ਨਹੀਂ ਬਈ, ਜੇ 2-4 ਦਿਨ ਲੋੜ ਆ ਤਾਂ ਹੋਰ ਰੱਖ ਲਓ, ਨਹੀਂ ਫਿਰ ਅਸੀਂ ਵਿੱਚ ਦੀ ਆ ਕੇ ਫੇਰ ਗੇੜਾ ਮਾਰ ਜੂ ਇਹ।
ਹਾਂ ਬਾਈ, ਐਵੇਂ ਕਰ ਲਿਓ ਤੁਸੀਂ, 2-4 10 ਦਿਨਾਂ ਤੱਕ ਦੁਬਾਰੇ ਫੇਰ ਮਿਲ ਜਿਓ, ਹੁਣ ਫੇਰ ਵੀ ਤੁਹਾਨੂੰ ਘਰੇ ਕੰਮ ਹੁੰਦੇ ਆ।
ਇਹ ਤਾਂ ਹੈ ਵੀਰੇ, ਅਸੀਂ ਫੇਰ ਆ ਜਾਂਗੇ ਇੱਕ ਅੱਧੀ ਵਾਰੀ।
ਹਾਂ ਹਾਂ।
ਵੇ ਸਤਨਾਮ, ਉਹ ਤੁਰੀ ਫਿਰਦੀ ਆ ਲੈ ਕੇ ਮੁੰਡੇ ਨੂੰ, ਉਹਨੂੰ ਕਹਿ ਇੱਥੇ ਆ ਕੇ ਬਹਿ ਜੇ ਆਪਣੇ ਕੋਲੇ 2 ਮਿੰਟ।
ਮਾਂ, ਉਹਨੂੰ ਆਪਦੇ ਆਪ ਦੀਂਦਾ ਨਹੀਂ ਵੀ ਘਰ ਦੇ ਵਿੱਚ ਕੋਈ ਰਿਸ਼ਤੇਦਾਰ ਆਇਆ, ਬੈਠ ਕੇ ਦੋ ਗੱਲਾਂ ਕਰ ਲਾਂ, ਭੈਣ ਨੇ ਜਾਣਾ, ਇੰਨਾ ਚਿਰ ਉਹਦਾ ਟਾਈਮ ਲੰਘਾਇਆ, ਉਹਨੂੰ ਜਮਾਈ ਭਾਈ ਦੀ ਵੀ ਕੋਈ ਸ਼ਰਮ ਨਹੀਂ।
ਦੇਖ ਤਾਂ ਸਹੀ, ਮਾਂ ਪੁੱਤ ਮੇਰੀ ਕਿਵੇਂ ਬੁਰਾਈ ਕਰਨ ਲੱਗ ਰਹੇ ਨੇ। ਮੈਨੂੰ ਤਾਂ ਨਾ ਇਹ ਭੋਰਾ ਚੰਗੇ ਨਹੀਂ ਲੱਗਦੇਗੇ। ਇਹਨਾਂ ਨੂੰ ਆਇਆ ਵੀ ਸਾਡੇ ਵਿੱਚ ਆ ਕੇ ਬੈਠੂਗੀ, ਮੈਂ ਤਾਂ ਤੁਹਾਡੇ ਵਿੱਚ ਊਈਂ ਨਾ ਬੈਠਾਂ। ਇੱਕ ਆ ਕੁੜੀ ਜੀ, ਡੇਢ ਮਹੀਨਾ ਹੋ ਗਿਆ ਇਹਨੂੰ ਇੱਥੇ ਆ ਕੇ ਬੈਠੀ ਨੂੰ। ਦੱਸ ਭਲਾ ਤੈਨੂੰ ਕਿਹਨੇ ਕਿਹਾ ਸੀ ਵੀ ਸਾਡੀ ਮਾਂ ਪੁੱਤਾਂ ਦੀ ਸੰਭਾਲ ਕਰ ਲਈ? ਜੇ ਸਾਨੂੰ ਇੰਨੀ ਲੋੜ ਸੀ, ਅਸੀਂ ਕੋਈ ਕੰਮ ਵਾਲੀ ਰੱਖ ਲੈਂਦੇ। ਉਹੀ ਤੁਰੀ ਫਿਰਦੀ ਆ, ਬਸ ਇੱਕ ਖਾਣ ਦੀ ਮਾਰੀ ਆ ਜਾਂਦੀ ਆ। ਇਹਨੂੰ ਤਾਂ ਖਾਣ ਨੂੰ ਚਾਹੀਦਾਗਾ। ਕੋਈ ਨਾ, ਮੈਂ ਕਰਦੀ ਇਹਨਾਂ ਨਾਲ ਗੱਲ ਵੀ ਕੁਛ ਨਹੀਂ ਦੇਣਾ ਹੈਗਾ, ਨਹੀਂ ਵੀ ਇਸ ਘਰ 'ਚ ਨਾ ਕਲੇਸ਼ ਛਿੜ ਜੂਗਾ। ਮੈਂ ਮਾਰਦੀ ਆਂ ਆਵਾਜ਼।
ਸਤਨਾਮ, ਤੂੰ ਗੁੱਸੇ ਨਾ ਹੋ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ। ਅੱਗੇ ਕਿੰਨਾ ਕੁ ਉਹ ਮੇਰੇ ਕੋਲ ਬੈਠਦੀ ਹੈ ਵੀ ਜਿਹੜੀ ਅੱਜ ਬੈਠ ਜੂਗੀ। ਸਾਨੂੰ ਕੋਈ ਗੁੱਸਾ ਨਹੀਂ।
ਆ ਮਾੜੀ ਜੀ ਮੇਰੀ ਗੱਲ ਸੁਣਿਓ ਜੀ ਅੰਦਰ ਆ ਕੇ।
ਪਹਿਲਾਂ ਮੇਰੀ ਗੱਲ ਸੁਣ ਪੁੱਤ, ਕੁੜੀ ਨੂੰ ਜਾਂਦੀ ਨੂੰ ਕੱਪੜੇ ਦੇਣੇ ਨੇ, ਕੁੜੀ ਦਾ ਵਧੀਆ ਮਾਣ ਤਾਣ ਕਰਨਾ ਪੁੱਤ। ਇਹਨਾਂ ਦੇ ਸਰੀਕੇ ਦੇ ਵਿੱਚ ਆਪਣੀ ਹੀ ਟੌਰ ਬਣੂਗੀ ਜੇ ਆਪਾਂ ਦੇਵਾਂਗੇ ਵਧੀਆ ਕੱਪੜਾ ਲੀੜਾ।
ਹਾਂ ਮਾਂ, ਮੈਂ ਇਹ ਗੱਲਾਂ ਸਾਰੀਆਂ ਤੇਰੇ ਨਾਲੋਂ ਪਹਿਲਾਂ ਹੀ ਸੋਚੀ ਬੈਠਾ ਸੀ। ਆਪਾਂ ਵਧੀਆ ਇਹਨਾਂ ਨੂੰ ਸਾਰਿਆਂ ਨੂੰ ਕੱਪੜਾ ਲੀੜਾ ਦੇਣਾ ਤੇ ਭੈਣ ਨੂੰ 5100 ਰੁਪਇਆ ਸ਼ਗਨ ਵੀ ਦੇਣਾ। ਮੇਰੀ ਇਹ ਖੁਸ਼ੀ ਆ ਵੀ ਜਦੋਂ ਕਿ ਭੈਣ ਆਪਣੇ ਕੋਲੇ ਦੁਬਾਰੇ ਕਦੇ ਵੀ ਆਵੇ ਤਾਂ ਇਹਦੇ ਮਨ ਦੇ ਵਿੱਚ ਇਹ ਚਾਅ ਹੋਵੇ ਵੀ ਮੇਰਾ ਭਰਾ ਤੇ ਮੇਰਾ ਪਰਿਵਾਰ ਮੇਰਾ ਇੰਨਾ ਮਾਣ ਸਤਿਕਾਰ ਕਰਦੇ ਆ।
ਐਂ ਤਾਂ ਪੁੱਤ ਮੈਨੂੰ ਤੇਰੇ ਤੇ ਪੂਰੀ ਉਮੀਦ ਹੈਗੀ ਵੀ ਤੂੰ ਬਾਹਲਾ ਹੀ ਸਿਆਣਾ ਹੈ, ਤੈਨੂੰ ਆਪੀ ਸਾਰੀਆਂ ਕਬੀਲਦਾਰੀਆਂ ਦਾ ਪਤਾ ਹੈ, ਬਾਹਰ ਅੰਦਰ ਫਿਰਦਾ ਹੈ ਤੂੰ।
ਆ ਜਾਓ ਹੁਣ, ਮੇਰੀ ਗੱਲ ਵੀ ਸੁਣ ਲਓ।
ਹਾਂ, ਦੱਸ ਕੀ ਕਹਿਨੀ ਆ? ਉੱਥੇ ਨੀ ਕੋਈ ਗੱਲ ਕਰ ਸਕੀ ਤੂੰ, ਭੈਣ ਤੇ ਭਣੋਈਆ ਬੈਠੇ ਸੀ, ਉਹ ਕੀ ਸੋਚਣਗੇ ਵੀ ਕੀ ਅੰਦਰ ਜਾ ਜਾ ਕੇ ਪਰਦਿਆਂ ਵਾਲੀਆਂ ਇਹ ਗੱਲਾਂ ਕਰਦੇ ਆ।
ਤੁਸੀਂ ਤਾਂ ਨਾ ਉਹੀ ਭਖਣ ਲੱਗ ਜਾਂਦੇ ਹੋ, ਉਹਨਾਂ ਨੇ ਕੀ ਸੋਚਣਾ? ਨਾਲੇ ਜਿਹੜੀ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਨਾ, ਤੁਹਾਡੇ ਫਾਇਦੇ ਦੀ ਆ।
ਕੀ ਫਾਇਦੇ ਦੀ ਆ, ਦੱਸ?
ਮੈਂ ਐਂ ਕਹਿੰਦੀ ਸੀ, ਆ ਬੇਬੇ ਤਾਂ ਨਾ ਉਹੀ ਮਾਰੀ ਜਾਂਦੀ ਆ, ਕਹਿੰਦੀ ਇੰਨੇ ਕੱਪੜਾ ਲੀੜਾ ਦੇਣਾ ਹੈ। ਮੇਰੀ ਗੱਲ ਸੁਣੋ, ਆ ਕੱਪੜੇ ਲੀੜੇ 'ਚ ਸਮਾਉਂਦਾ ਕੌਣ ਹੁੰਦਾ ਭਲਾ? ਅਗਲਾ ਲੈਣ ਦੇਣ ਚ ਅੱਗੇ ਦੇ ਦਿੰਦਾ ਹੈ। ਮੈਂ ਤਾਂ ਐਂ ਕਹਿੰਦੀ ਸੀ, ਜਿਹੜਾ ਪੰਜੀਰੀ 'ਚ ਮੇਰੇ ਕੱਪੜਾ ਲੀੜਾ ਨਹੀਂ ਆਇਆ ਹੈਗਾ ਮੇਰੇ ਪੇਕਿਆਂ ਤੋਂ, ਵੀ ਉਹਦੇ 'ਚੋਂ ਆਪਾਂ ਕੁਲਦੀਪ ਦੀਦੀ ਨੂੰ ਸੂਟ ਦੇ ਦਿੰਨੇ ਆ, ਇੱਕ ਉਹਦੀ ਸੱਸ ਨੂੰ ਲਾ ਦਿੰਨੇ ਆ, ਬਾਕੀ ਵੀਰੇ ਨੂੰ ਆਪਾਂ ਖੇਸ ਲਾ ਹੀ ਦਿੰਨੇ ਹੁੰਨੇ ਆ ਨਾ ਸੂਟ ਨਾਲ। ਤੇ ਜਿਹੜੀ 5100 ਰੁਪਏ ਦੀ ਗੱਲ ਕਰਦੇ ਆ ਨਾ, ਉਹਦੀ ਥਾਂ ਤੇ ਆਪਾਂ 1100 ਰੁਪਏ ਦੇ ਦਾਂਗੇ। ਫਿਰ ਆਪਣਾ ਘਰ-ਬਾਰ ਵੀ ਤਾਂ ਦੇਖਣਾ ਨਾ।
ਬਸ ਹੁਣ ਤੂੰ ਆਪਦਾ ਭਾਸ਼ਣ ਝਾੜ ਲਿਆ। ਉਹ ਜਿਹੜੇ ਤੂੰ ਸੂਟਾਂ ਦੀ ਗੱਲ ਕਰਦੀ ਆ ਨਾ, ਉਹ ਲਾਗੀ ਵੀ ਨਹੀਂ ਪਾਉਂਦੇ ਇਹੋ ਜਿਹੀਆਂ ਤੇਰੀਆਂ ਲੀਰਾਂ। ਤੂੰ 1100 ਦੀ ਗੱਲ ਕਰਦੀ ਆ ਨਾ, ਮੈਂ ਆਪਦੀ ਭੈਣ ਨੂੰ 5100 ਹੀ ਦੇਣਾ।
ਕਮਾਲ ਦੀ ਗੱਲ ਐ, ਐਡੇ ਮਾਨਤਾ ਨਾਲ ਤਾਂ ਮੇਰੇ ਪੇਕੇ ਕੱਪੜਾ ਲੀੜਾ ਲੈ ਕੇ ਆਏ ਹੈ ਪੰਜੀਰੀ 'ਚ, ਹਜੇ ਤੁਸੀਂ ਉਹਨੂੰ ਲੀਰਾ ਦੱਸਦੇ ਹੋਗੇ?
ਅੱਛਾ, ਫਿਰ ਮੈਂ ਆਪਦੀ ਭੈਣ ਨੂੰ ਮਾਨਤਾ ਨਾ ਦੇ ਨਹੀਂ ਸਕਦਾ? ਮੇਰਾ ਕੋਈ ਫਰਜ਼ ਹੀ ਨਹੀਂ ਬਣਦਾ ਸਤਿਕਾਰ ਕਰਨਾ?
ਫਿਰ ਆਪਾਂ ਕਿਹੜਾ ਉਹਨੂੰ ਬੁਲਾਇਆ ਸੀਗਾ ਵੀ ਸਾਡੇ ਸਾਂਭ ਸੰਭਾਲ ਕਰੇ ਮੇਰੀ ਮਾਂ ਪੁੱਤ ਦੀ? ਆਪਦਾ ਮੂੰਹ ਚੱਕ ਕੇ ਆਪ ਹੀ ਆਈ ਐ। ਨਾਲੇ ਮੇਰੀ ਗੱਲ ਸੁਣ, ਉਹ ਨਾ ਖਾਣ ਦੀ ਮਾਰੀ ਆਉਂਦੀ ਐ, ਜਿਹੜਾ ਤੀਜੇ ਦਿਨ ਟੋਰਾ ਚੱਕ ਲੈਂਦੀ ਐ।
ਤੇਰੇ ਕੀ ਖਾ ਲਿਆ ਉਹਨੇ? ਤੂੰ ਨਾ ਇਹ ਵਾਰ-ਵਾਰ ਗਲਤ ਗੱਲਾਂ ਨਾ ਕਰ। ਤੇਰੀ ਉਹਨੇ ਮਦਦ ਕੀਤੀ ਆ, ਉਹਨੇ ਤੇਰਾ ਜਵਾਕ ਸਾਂਭਿਆ, ਇੰਨਾ ਚਿਰ ਇੱਥੇ ਕੁਛ ਕਰਾਤਾ ਕੰਮ।
ਫਿਰ ਮੈਂ ਕਿਹੜਾ ਕਿਹਾ ਸੀ? ਆ ਬੇਬੇ ਨਹੀਂ ਹਟੀ ਹੈਗੀ। ਮੈਂ ਤਾਂ ਬਥੇਰਾ ਕਿਹਾ ਸੀ ਵੀ ਕੋਈ ਕੰਮ ਵਾਲੀ ਰੱਖ ਲੈਣੀ ਆ, ਬੇਬੇ ਹੀ ਕਹੇਗੀ ਉਹਨੂੰ ਬੁਲਾ ਲੈਨੇ ਆ, ਬੁਲਾ ਲੈਨੇ ਆ। ਉਹ ਵੀ ਬਸ ਲੈਣ ਦੀ ਮਾਰੀ ਬੈਠੀ ਆ।
ਕਿਉਂ, ਮੇਰੀ ਭੈਣ ਦਾ ਇਹ ਘਰ ਨਹੀਂ ਹੈਗਾ ਕਿ ਤੇਰੀ ਇਕੱਲੇ ਦੇ ਕੋਈ ਅਧਿਕਾਰ ਹੈ? ਕੱਲ ਨੂੰ ਤੂੰ ਆਪਦੇ ਭਰਾਵਾਂ ਕੋਲੇ ਜਾਏਂਗੀ, ਫਿਰ ਉੱਥੇ ਤੈਨੂੰ ਇਹ ਗੱਲਾਂ ਬੋਲਣ ਉਹ, ਫਿਰ ਤੂੰ ਬਰਦਾਸ਼ਤ ਕਰੇਂਗੀ?
ਅਸੀਂ ਨਾ ਰੋਜ਼-ਰੋਜ਼ ਨਹੀਂ ਬੂਥੜ ਚੱਕ ਕੇ ਜਾਂਦੀਆਂ, ਇਹ ਤਾਂ ਤੀਜੇ ਦਿਨ ਆਈ ਖੜਦੀ ਐ। ਨਾਲੇ ਆਪਦੇ ਜਵਾਕ ਬਾਰੇ ਸੋਚ ਲੈ, ਅੱਗੇ ਦਾ ਭਵਿੱਖ ਵੀ ਬਣਾਉਣਾਗਾ, ਆਪਦੇ ਘਰ ਪਰਿਵਾਰ ਬਾਰੇ ਵੀ ਸੋਚਣਾ, ਸਾਰਾ ਕੁਝ ਉਹਦੇ ਨਹੀਂ ਘਰ ਭਰੀ ਜਾਣਾ। ਜਦੋਂ ਜੀ ਕਰਦਾ, ਜਦੋਂ ਆ ਜਾਂਦੇ ਆ, ਤੁਸੀਂ ਚੱਕ ਕੇ ਉਹਨੂੰ ਝੋਲਾ ਭਰ ਕੇ ਤੋਰ ਦਿੰਦੇ ਹੋ।
ਮੈਂ ਤਾਂ ਦੇਖਿਆ ਨਹੀਂ ਅੱਜ ਤੱਕ ਮਾਂ ਨੇ ਕਿਹੜੇ ਝੋਲੇ ਭਰਤੇ ਜਾਂ ਅਸੀਂ ਭਰਤੇ, ਤੈਨੂੰ ਦਿਖਦੇ ਹੋਣਗੇ, ਤੂੰ ਸਾਬਤ ਕਰ ਦੇ। ਪਰ ਹੁਣ ਉਹਦਾ ਸ਼ਗਨ ਉਹਨੂੰ ਦੇਣਾ ਉਹਦਾ ਫਰਜ਼ ਬਣਦਾ। ਉਹਨੇ ਸਾਡੇ ਲਈ ਇੱਕ ਖੁਸ਼ੀ ਸਾਂਝੀ ਕੀਤੀ ਹੈ।
ਦੇਈ ਜਾਓ, ਦੇਈ ਜਾਓ। ਆ ਤੀਜੇ ਦਿਨ ਫੇਰ ਇੱਥੇ ਟੋਰਾ ਚੱਕ ਲੂ, ਉਦੋਂ ਫੇਰ ਦੇ ਦਿਓ।
ਤੂੰ ਵਾਰ-ਵਾਰ ਇਹ ਟੌਰੇ ਟੂਰੇ ਵਾਲੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਹੈ ਨਹੀਂ।
ਆਪਦੇ ਘਰ ਬਾਰੇ ਨਾ ਸੋਚਿਓ।
ਮੈਨੂੰ ਨਹੀਂ ਇਹ ਤੇਰੀਆਂ ਗੱਲਾਂ ਵਧੀਆ ਲੱਗਦੀਆਂ। ਕੋਈ ਉਹੇ ਜਿਹੀ ਗੱਲ ਕਰ ਜਿਹੜੀ ਨਾਲ ਪਰਿਵਾਰ ਦੇ ਵਿੱਚ ਆਪਣੇ ਵਿੱਚ ਵੀ ਪਿਆਰ ਰਵੇ ਤੇ ਆਪਣੇ ਰਿਸ਼ਤੇਦਾਰਾਂ ਵਿੱਚ ਵੀ ਪਿਆਰ ਰਵੇ।
ਚਲੋ ਦੇਈ ਜਾਓ, ਮੈਨੂੰ ਕੀ ਹੈਗਾ। ਤੁਹਾਨੂੰ ਤਾਂ ਮੇਰੀ ਗੱਲ ਬਸ ਜ਼ਹਿਰ ਵਰਗੀ ਲੱਗਦੀ ਆ।
ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਜਿਹੜਾ ਮਾਂ ਨੇ ਕੱਪੜਾ ਲੀੜਾ ਜੋ ਵੀ ਕੁਝ ਖਰੀਦਿਆ ਹੈ, ਉਹੀ ਕੁਝ ਭੈਣ ਨੂੰ ਦੇਣਾ। ਨਾਲੇ 5100 ਰੁਪਿਆ ਲੈ ਕੇ ਬਾਹਰ ਆ ਜਾ, ਮੈਥੋਂ ਬੁਰਾ ਕੋਈ ਨਹੀਂ। ਜੇ ਕੋਈ ਊਚ ਨੀਚ ਹੋ ਗਈ ਨਾ, ਤਾਂ ਸੋਚ ਲਈ ਤੇਰਾ ਬਣਦਾ ਕੀ ਆ।
ਦੇਖ ਲਾ, ਆਪਦੇ ਘਰ ਦੀ ਤੈਨੂੰ ਜਮਾ ਪਰਵਾਹ ਨਹੀਂ ਹੈਗੀ, ਨਾ ਹੀ ਬੱਚੇ ਬਾਰੇ ਸੋਚੇ ਵੀ ਮਾੜਾ ਮੋਟਾ ਆਪਦਾ ਘਰ ਵੀ ਦੇਖਣਾ, ਬਸ ਇਸੇ ਦੇ ਘਰ ਭਰੀ ਜਾ। ਫੜਾਵਾਂ ਮੈਂ ਤਾਂ ਸਾਰਾ ਕੁਝ।
ਪਤਾ ਨਹੀਂ ਮਾਂ ਅੰਦਰ ਲੈ ਗਈ, ਕੀ ਗੱਲਾਂ ਕਹੂਗੀ।
ਕੀ ਪਤਾ।
ਆ ਗਏ ਵੀਰੇ?
ਹਾਂ।
ਨਾ ਕੀ ਕਹਿੰਦੀ ਸੀ?
ਕੁਛ ਨਹੀਂ ਕਹਿੰਦੀ ਸੀ ਭੈਣੇ, ਉਹ ਤਾਂ ਮਾੜੀਆਂ ਮੋਟੀਆਂ ਗੱਲਾਂ ਘਰਾਂ 'ਚ ਚੱਲਦੀਆਂ ਹੀ ਰਹਿੰਦੀਆਂ।
ਉਹ ਤਾਂ ਮੈਨੂੰ ਪਤਾ ਹੀ ਉਹਦੇ ਸੁਭਾਅ ਦਾ। ਤੇ ਮਾਂ ਫਿਰ ਹੁਣ ਅਸੀਂ ਜਾਈਏ?
ਲਓ ਆਹ ਫੜੋ, ਨਾਲੇ ਆਹ ਫੜੋ ਪੈਸੇ।
ਹਾਂ ਪੁੱਤ, ਰੋਣਾ ਨਹੀਂ ਹੈਗਾ, ਚੰਗਾ?
ਨਾ ਅਮਨ, ਤੂੰ ਉਰੇ ਆ ਕੇ ਬਹਿ ਗਈ। ਉਹ ਹੁਣ ਚੱਲੇ ਸੀ, 2 ਮਿੰਟ ਤੋਂ ਉੱਥੇ ਰੁਕ ਜਾਂਦੀ, ਉਹਨਾਂ ਦਾ ਵੀ ਮਾਨ ਸਤਿਕਾਰ ਹੋ ਜਾਂਦਾ ਵੀ ਹਾਂ ਸਾਡੇ ਕੋਲੇ ਖੜੀ ਆ। ਤੂੰ ਤਾਂ ਐਨ ਮੱਚ ਕੇ ਉਹਨਾਂ ਦਾ ਸਾਰਾ ਕੁਝ ਸੱਟ ਕੇ ਅੰਦਰ ਭੱਜਿਆ ਹੀ।
ਸਾਨੂੰ ਕਿਹਾ ਤਾਂ ਹੈ ਵੀ ਮੈਨੂੰ ਨਹੀਂ ਚੰਗੀ ਲੱਗਦੀ ਉਹ।
ਕਿਉਂ, ਤੇਰਾ ਕੀ ਮਾੜਾ ਕਰਤਾ ਉਹਨੇ? ਕੀ ਨਹੀਂ ਕੀਤਾ ਹੁਣ ਤੱਕ? ਇੱਥੇ ਸਾਰੇ ਹੀ ਕੰਮ ਕਰਾਇਆ ਉਹਨੇ।
ਅੱਛਾ, ਜਾਂਦੀ ਜਾਂਦੀ ਤੁਹਾਡੇ ਕੰਨ ਭਰ ਹੀ ਗਈ ਹਨਾ। ਆ ਜਿੰਨਾ ਚਿਰ ਇੱਥੇ ਰਹੀ ਹੈ ਨਾ, ਘਰ 'ਚ ਕਲੇਸ਼ ਹੀ ਰਿਹਾ, ਘਰ 'ਚ ਕਲੇਸ਼ ਉਹੀ ਪਵਾਉਂਦੀ ਸੀ, ਉਹੀ ਉਂਗਲਾਂ ਲਾਉਂਦੀ ਸੀ ਸੋਨੂੰ। ਚੱਲ ਵਧੀਆ ਹੋਇਆ ਨਿਕਲ ਗਈ।
ਅੱਛਾ, ਤੂੰ ਆਪਦਾ ਕਸੂਰ ਨਾ ਮੰਨੀ ਵੀ ਕਲੇਸ਼ ਤਾਂ ਸਾਰਾ ਮੇਰੇ ਪਰੋਂ ਪੈਂਦਾ ਰਿਹਾ। ਤੂੰ ਨਿੱਕੀ ਨਿੱਕੀ ਗੱਲ ਪਿੱਛੇ ਕਲੇਸ਼ ਕਰਦੀ ਰਹੀ ਆ, ਜਵਾਕ ਚੱਕ ਲੈ ਤਾਂ ਕਲੇਸ਼, ਜੇ ਇਹਨੂੰ ਗੁੜਤੀ ਦੇਣ ਵਾਲੀ ਗੱਲ ਹੋਈ ਤਾਂ ਕਲੇਸ਼।
ਕਿਉਂ? ਗੁੜਤੀ ਤਾਂ ਜਿਹੜੀ ਤੁਸੀਂ ਦੇਤੀ ਦੇਤੀ, ਮੈਂ ਨਹੀਂ ਦਵਾਉਣੀ ਚਾਹੁੰਦੀ ਸੀ, ਉਹ ਬਾਂਝ ਹੈ। ਤੁਸੀਂ ਮੇਰੇ ਬੱਚੇ ਬਾਰੇ ਵੀ ਸੋਚੋ, ਮੈਂ ਨਹੀਂ ਪਰਛਾਵਾਂ ਪੈਣ ਦੇਣਾ ਸੀ ਉਹਦਾ।
ਤੂੰ ਮਾੜਾ ਜਿਹਾ ਗੱਲ ਸੋਚਣ ਵੇਲੇ ਨਾ ਸ਼ਰਮ ਕਰਿਆ ਕਰੋ, ਮੇਰੀ ਭੈਣ ਆ।
ਸੋਨੂੰ ਤਾਂ ਮੈਂ ਹੀ ਮਾੜੀ ਲੱਗਦੀ ਹੈ ਨਾ, ਮੈਂ ਸੱਚੀਆਂ ਗੱਲਾਂ ਕਹਿਣੀ ਆ ਤਾਂ ਭੈੜੀ ਲੱਗਦੀ ਆ ਮੈਂ।
ਕਿੰਨਾ ਕੁ ਸੱਚ ਬੋਲਦੀ ਆ ਤੂੰ, ਉਹ ਸਾਰਾ ਮੈਨੂੰ ਪਤਾ ਹੀ ਆ।
ਚੱਲ ਵੀ ਮੇਰਾ ਦਿਮਾਗ ਨਾ ਖਰਾਬ ਕਰੋ।
ਜਿਹੋ ਜਿਹਾ ਨਾ ਤੂੰ ਮੇਰੇ ਨਾਲ ਤੇ ਮੇਰੇ ਰਿਸ਼ਤੇਦਾਰਾਂ ਨਾਲ ਵਰਤ ਲੇਗੀ, ਜਿਹੋ ਜਿਹਾ ਤੂੰ ਮੇਰੇ ਨਾਲ ਕੋਈ ਚੰਗਾ ਸਲੂਕ ਕਰ ਲੇਗੀ, ਤਾਂ ਮੈਂ ਤੇਰੇ ਨਾਲ ਤੇਰੇ ਰਿਸ਼ਤੇਦਾਰਾਂ ਨਾਲ ਚੰਗਾ ਸਲੂਕ ਕਰ ਲੂੰਗਾ। ਜੇ ਤੂੰ ਮੇਰੇ ਨਾਲ ਐਦਾਂ ਹੀ ਕਰਦੀ ਰਹੀ ਨਾ, ਵਿਤਕਰੇ ਰੱਖਦੀ ਰਹੀ, ਮੈਂ ਨਾ ਤਾਂ ਤੈਨੂੰ ਬਖਸ਼ਣਾ, ਨਾ ਹੀ ਤੇਰਾ ਕੋਈ ਰਿਸ਼ਤੇਦਾਰ ਬਖਸ਼ਣਾ, ਕਿਸੇ ਨੂੰ ਨਹੀਂ ਮੈਂ ਇੱਥੇ ਵੜਨ ਦਿੰਦਾ। ਜੇ ਤੂੰ
ਉਹਨਾਂ ਨੇ ਕੀ ਮਾੜਾ ਕੀਤਾ? ਉਹਨਾਂ ਨੂੰ ਇੰਨਾ ਕੁਝ ਬੋਲਦੇ ਹੋ?
ਅੱਛਾ, ਤੂੰ ਜੰਮੀ ਤਾਂ ਉਹਨਾਂ ਦੀ ਹੋਈ ਆ। ਤੂੰ ਸਿੱਧੀ ਹੋ ਕੇ ਚੱਲ ਪਾ, ਤੂੰ ਨਾ ਕੋਈ ਕਲੇਸ਼ ਕਰ। ਤੂੰ ਹਰ ਵਕਤ ਨਿੱਕੀ ਨਿੱਕੀ ਗੱਲ ਦੇ ਉੱਤੇ ਕਲੇਸ਼ ਕਰੀ ਜਾਂਦੀ ਆ, ਮੱਚ ਜੂ ਸੜ ਜੂ ਕਰੀ ਜਾਂਦੀ ਆ। ਇਹ ਕੋਈ ਗੱਲਾਂ ਨਹੀਂ ਵਧੀਆ ਹੁੰਦੀਆਂ। ਜੇ ਤੂੰ ਪਰਿਵਾਰ ਦੇ ਵਿੱਚ ਪਿਆਰ ਰੱਖੇਂਗੀ ਨਾ, ਕਿੱਥੇ ਤੂੰ ਕਹੇਂਗੀ ਮੈਂ ਤੇਰੇ ਨਾਲ ਉੱਥੇ ਕਦਮ 'ਚ ਕਦਮ ਮਿਲਾ ਕੇ ਖੜੂੰਗਾ। ਪਰ ਜਦੋਂ ਤੂੰ ਨਿੱਕੀਆਂ ਨਿੱਕੀਆਂ ਗੱਲਾਂ ਉੱਤੇ ਮੇਰੇ ਨਾਲ ਵੀ ਖੁੰਦਕਾਂ ਕਲੇਸ਼ ਕੱਢੀ ਜਾਂਦੀ ਆ, ਤਾਂ ਭੁੱਲ ਜਾ, ਤੈਨੂੰ ਨਹੀਂ ਮੈਂ ਕਿਸੇ ਨਾਲ ਵਰਤਣ ਦਿੰਦਾ ਫਿਰ। ਜਦੋਂ ਤੂੰ ਨਾ ਮੇਰੇ ਨਾਲ ਤੇ ਮੇਰੇ ਪਰਿਵਾਰ ਨਾਲ ਕਲੇਸ਼ ਕਰਦੀ ਆ ਨਾ, ਫਿਰ ਮੈਂ ਵੀ ਤੈਨੂੰ ਕਿਸੇ ਨਾਲ ਵਰਤਣ ਨਹੀਂ ਦਿੰਦਾ। ਇਹ ਵੀ ਤੂੰ ਸੋਚ ਲਈ। ਤਾਂ ਆਪ ਦਾ ਦਿਮਾਗ ਨੂੰ ਟਿਕਾਣੇ ਲਿਆ। ਮੈਂ ਤੈਨੂੰ ਵਾਰ-ਵਾਰ ਇਹੀ ਗੱਲ ਸਮਝਾ ਰਿਹਾ ਵੀ ਕੋਈ ਫਾਇਦਾ ਨਹੀਂ ਕਲੇਸ਼ ਦੇ ਵਿੱਚ, ਰਲ ਮਿਲ ਕੇ ਰਹੀਏ, ਨਹੀਂ ਫਿਰ ਇਹ ਕੰਮ ਸਾਰਾ ਹੀ ਖਰਾਬ ਹੋ ਜਾਊਗਾ।
ਤੁਸੀਂ ਨਾ ਮੈਨੂੰ ਬਾਹਲੀ ਅਕਲ ਨਾ ਸਿਖਾਓ, ਮੈਨੂੰ ਪਤਾ ਹੈ ਮੈਂ ਕਿਹਦੇ ਨਾਲ ਵਰਤਣਾ ਹੈ ਤੇ ਕਿਹਦੇ ਨਾਲ ਨਹੀਂ ਵਰਤਣਾ।
ਠੀਕ ਆ, ਤੈਨੂੰ ਪਤਾ ਨਾ ਤੂੰ ਕਿਹਦੇ ਨਾਲ ਵਰਤਣਾ, ਪਰ ਮੈਂ ਆਪਦੀ ਭੈਣ ਨਾਲ ਵਰਤੂੰਗਾ। ਤੈਨੂੰ ਇੱਕ ਗੱਲ ਦੱਸਤੀ ਮੈਂ, ਮੇਰੀ ਭੈਣ ਜਦੋਂ ਵੀ ਇੱਥੇ ਆਵੇ, ਕੋਈ ਵੀ ਚੀਜ਼ ਉਹ ਮੰਗੂ ਤਾਂ ਉਹਨੂੰ ਦੇਣੀ ਪੈਣੀ ਆ। ਜੇ ਉਹ ਮੇਰਾ ਭਰਾ ਹੁੰਦਾ ਤਾਂ ਵੀ ਉਹ ਜ਼ਮੀਨ ਦੇ ਵਿੱਚੋਂ ਹਿੱਸਾ ਲੈ ਕੇ ਜਾਂਦਾ। ਮੇਰੀ ਭੈਣ ਇਸ ਘਰ ਦੀ ਹੱਕਦਾਰ ਆ, ਉਹਨੂੰ ਮੈਂ ਆਈ ਨੂੰ ਪੂਰਾ ਮਾਨ ਸਤਿਕਾਰ ਕਰੂੰਗਾ ਤੇ ਦਿਨ ਰਾਤ ਇੱਥੇ ਮੇਰੇ ਕੋਲ ਮਿਲਣ ਵੀ ਆਊਗੀ। ਪਰ ਤੂੰ ਆਪਦਾ ਜ਼ਬਾਨ ਨੂੰ ਲਗਾਮ ਦੇ ਕੇ ਰੱਖੀਂ। ਜੇ ਤੂੰ ਉਹਨੂੰ ਹੁਣ ਕਦੇ ਕੋਈ ਗੱਲ ਬੋਲੀ, ਫਿਰ ਸੋਚ ਲਈ, ਇੱਥੇ ਆਪਣਾ ਕਲੇਸ਼ ਬਹੁਤ ਹੱਦ ਤੱਕ ਵੱਧ ਸਕਦਾ।
ਲੈ ਦੇਖ ਲਾ, ਕਿੰਨੇ ਕੰਨ ਭਰ ਕੇ ਗਈ ਐ ਇਹਦੀ। ਕੋਈ ਨਾ, ਤੁਸੀਂ ਕਹਿਣਾ ਮੈਂ ਆਪਦੀ ਭੈਣ ਨਾਲ ਵਰਤੂੰ, ਤੁਸੀਂ ਵਰਤੀ ਜਾਓ, ਮੈਂ ਵੀ ਇੱਥੇ ਆਈ ਉਹਨਾਂ ਨੂੰ ਜਮਾਂ ਮੂੰਹ ਨਹੀਂ ਲਾਉਂਦੀ।